ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi Pehrawa ਤੇ। ਸਭ ਤੋਂ ਪਹਿਲਾਂ ਜੀ ਤੁਸੀਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਪਲੀਜ਼ ਮੇਰੀਆਂ ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ, ਵੀਡੀਓ ਸਕਿਪ ਨਾ ਕਰਿਆ ਕਰੋ ਤੇ ਵੀਡੀਓ ਪ੍ਰੋਪਰ ਦੇਖਿਆ ਕਰੋ। ਜੋ ਵੀ ਇਹਦੇ ਵਿੱਚ ਨੌਲੇਜ ਦਿੱਤੀ ਹੁੰਦੀ ਹੈ ਸੂਟਾਂ ਬਾਰੇ, ਤੇ ਪ੍ਰੋਪਰ ਤੁਸੀਂ ਵੀਡੀਓ ਨਹੀਂ ਦੇਖਦੇ ਤੇ ਫਿਰ ਮੈਨੂੰ ਫਟਾਫਟ ਤੁਸੀਂ ਮੈਸੇਜ ਕਰਨ ਲੱਗ ਪੈਂਦੇ ਹੋ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਕੋਈ ਦੱਸਣਾ ਚਾਹੂੰਗੀ, ਸਕਰੀਨ ਦੇ ਉੱਪਰ ਹੀ ਮੇਰਾ WhatsApp number show ਹੋ ਰਿਹਾ। ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ, ਕਿਉਂਕਿ ਅਸੀਂ ਜੋ ਵੀ ਤੁਹਾਡੇ ਲਈ ਕਲੈਕਸ਼ਨ ਲੈ ਕੇ ਆਉਂਦੇ ਹਾਂ, ਸਪੈਸ਼ਲ ਲੈ ਕੇ ਆਉਂਦੇ ਹਾਂ ਜੀ, ਖਾਸ ਪਸੰਦ ਕਰਕੇ ਲੈ ਕੇ ਆਉਂਦੇ ਹਾਂ ਕਿ ਸਾਡੀਆਂ ਭੈਣਾਂ ਨੂੰ ਪਸੰਦ ਆਏ। ਤੇ ਕਾਫੀ ਮੈਂ ਵੀਡੀਓ ਪਿੱਛੇ ਵੀ ਸ਼ੇਅਰ ਕੀਤੀਆਂ ਤੇ ਪਹਿਲਾਂ ਵਿੱਚ ਕਾਫੀ ਗੈਪ ਪੈ ਗਿਆ ਸੀ, ਵੀਡੀਓ ਕੋਈ ਵੀ ਅਪਲੋਡ ਨਹੀਂ ਹੋ ਰਹੀ ਹੋ ਰਹੀ ਸੀ, ਬਿਜ਼ੀ ਸੀ। ਤੇ ਹੁਣ ਆਪਾਂ ਡੇਲੀ ਕੰਟੀਨਿਊ ਤੁਹਾਡੇ ਲਈ ਵੀਡੀਓ ਲੈ ਕੇ ਆ ਰਹੇ ਹਾਂ ਬਹੁਤ ਸੋਹਣੀਆਂ ਸੋਹਣੀਆਂ। ਤੁਸੀਂ ਕੋਈ ਵੀ ਸੂਟ ਬਣਵਾਉਣਾ ਚਾਹੁੰਦੇ ਹੋ, ਸਾਡੇ ਕੋਲ ਹਰ ਇੱਕ ਤਰ੍ਹਾਂ ਦੀ ਸਟਿਚਿੰਗ ਅਵੇਲੇਬਲ ਹੈ। ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ, ਮਸ਼ੀਨ ਵਰਕ, ਆਰੀ ਵਰਕ, ਹੈਂਡ ਵਰਕ, ਕੁਝ ਵੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ, ਆਪਣਾ ਆਰਡਰ ਦੇ ਸਕਦੇ ਹੋ। ਤੇ ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਆਪਾਂ। ਤੇ ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਿਹਾ, ਜੇ ਤੁਹਾਨੂੰ ਇਹਨਾਂ ਚੋਂ ਸੂਟ ਪਸੰਦ ਆਇਆ ਤੁਸੀਂ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਲਓ ਜੀ, ਸ਼ੁਰੂ ਸ਼ੁਰੂ ਕਰਦੇ ਹਾਂ ਜੀ ਆਪਾਂ ਵੀਡੀਓ ਆਪਣੇ ਫਸਟ ਸੂਟ ਤੋਂ। ਭੈਣਾਂ ਦੀ ਡਿਮਾਂਡ ਸੀ ਸਿਲਕ ਪਸ਼ਮੀਨੇ ਦੀ, ਡਬਲ ਟੋਨ ਪਸ਼ਮੀਨਾ ਜਿਹਨੂੰ ਆਪਾਂ ਕਹਿ ਦਿੰਦੇ ਆ। ਬਹੁਤ ਪਿਆਰਾ ਕਲਰ, ਬਹੁਤ ਸੋਹਣਾ ਜੀ, ਬਹੁਤ ਪਿਆਰਾ। ਤੇ ਵਿਦ ਵਰਕ ਆਏ ਨੇ ਜੀ, ਜਿਹੜੀਆਂ ਭੈਣਾਂ ਵਰਕ ਮੰਗਦੀਆਂ ਸੀ। ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ। ਇਹ ਟੂ ਟੋਨ ਪਸ਼ਮੀਨਾ ਜੀ, ਜਿਹੜੀਆਂ ਭੈਣਾਂ ਸਾਡੀਆਂ ਟੂ ਟੋਨ ਪਸ਼ਮੀਨਾ ਮੰਗਦੀਆਂ ਸੀ, ਜਿਹਨੂੰ ਆਪਾਂ ਡਬਲ ਟੋਨ ਪਸ਼ਮੀਨਾ ਕਹਿ ਦਿੰਦੇ ਆ, ਉਹ ਹੈ ਜੀ ਇਹ। ਚੈੱਕ ਕਰੋ, ਨੈਕ ਘੇਰਾ ਬਣਿਆ ਹੋਇਆ, ਚਾਕ ਬਣੇ ਹੋਏ ਨੇ। ਇੱਧਰ ਆਪਾਂ ਨੇ ਪਾਕਟ ਦਾ ਡਿਜ਼ਾਈਨ ਕੀਤਾ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ। ਘੇਰਾ ਤੁਸੀਂ ਜਿੰਨਾ ਮਰਜ਼ੀ ਬਣਵਾ ਸਕਦੇ ਹੋ, ਅਸੀਂ ਵਰਕ ਉਹਦੇ ਅਕੋਰਡਿੰਗ ਹੀ ਕੀਤਾ ਹੋਇਆ। ਔਰ ਇਹ ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈ, ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਇਹ ਡਬਲ ਟੋਨ ਪਸ਼ਮੀਨਾ ਜੀ, ਇਹ 'ਚ ਦੋ ਕਲਰ, ਬਹੁਤ ਸੋਹਣਾ ਬਣਦਾ ਜੀ ਇਹ ਸੂਟ, ਬਹੁਤ ਪਿਆਰਾ। ਤੇ ਇਹਨੂੰ ਆਪਾਂ ਨੇ ਨੈਕ ਦੇ ਉੱਪਰ ਵੀ ਵਰਕ ਕੀਤਾ, ਦੇਖੋ ਪੂਰਾ ਨੀਟ ਐਂਡ ਕਲੀਨ ਕੰਮ ਕੀਤਾ ਹੋਇਆ, ਬਹੁਤ ਜ਼ਿਆਦਾ ਸੋਹਣਾ। ਇਹਦੇ ਵਿੱਚ ਫਿਟਿੰਗ ਜੀ ਬਹੁਤ ਪਿਆਰੀ ਆਉਂਦੀ ਹੈ, ਬਹੁਤ ਸੋਹਣੀ ਫਿਟਿੰਗ ਆਉਂਦੀ ਹੈ ਜੀ ਇਹਦੇ ਵਿੱਚ। ਤੁਸੀਂ ਲੂਜ਼ ਫਿਟਿੰਗ ਬਣਵਾਓ ਜਾਂ ਤੁਸੀਂ ਫੁੱਲ ਫਿਟਿੰਗ ਬਣਵਾਓ। ਦੇਖੋ ਜੀ, ਕਲਰ ਚੈੱਕ ਕਰ ਲਓ, ਡਿਜ਼ਾਈਨ ਬਹੁਤ ਪਿਆਰਾ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ। ਤੇ ਇਹਦੀ ਵਰਕ ਆਏਗਾ ਜੀ ਬਾਜੂ ਦੇ ਉੱਪਰ। ਲਓ ਜੀ, ਇਹ ਆਪਾਂ ਡਬਲ ਵੇਲ ਦਿੱਤੀ ਹੈ ਬਾਜੂ ਦੇ ਉੱਪਰ। ਇਹ ਸੂਟ ਰਹਿਣ ਵਾਲਾ ਜੀ ਵਿਦਆਊਟ ਦੁਪੱਟਾ, ਤੇ ਅਗਰ ਦੁਪੱਟਾ ਤੁਸੀਂ ਲੈਣਾ ਚਾਹੁੰਦੇ ਹੋ, ਤੁਹਾਡੀ ਚੋਇਸ ਦੇ ਅਕੋਰਡਿੰਗ ਇਹਦੇ ਨਾਲ ਦੁਪੱਟਾ ਰੈਡੀ ਹੋ ਜਾਏਗਾ। ਤੁਸੀਂ ਕਿਵੇਂ ਦਾ ਦੁਪੱਟਾ ਲਾਈਕ ਕਰਦੇ ਹੋ, ਤੁਸੀਂ ਡਬਲ ਡਾਈ ਕਰਵਾਉਣਾ ਜਾਂ ਤੁਸੀਂ ਸਿੰਗਲ ਰੱਖਣਾ। ਬਹੁਤ ਸੋਹਣਾ ਸੂਟ ਰੈਡੀ ਹੋਇਆ ਜੀ। ਅਗਰ ਤੁਹਾਨੂੰ ਇਹ ਸੂਟ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਛੱਡਣ ਵਾਲਾ ਨਹੀਂ, ਤੁਸੀਂ ਫਾਸਟਲੀ ਆਪਣਾ ਆਰਡਰ ਕਰ ਲਿਓ। ਲਓ ਜੀ, ਇਹ ਆ ਗਈ ਜੀ ਬਾਟਮ। ਬਾਟਮ ਦੇ ਉੱਪਰ ਪ੍ਰੋਪਰ ਵਰਕ ਕੀਤਾ ਹੋਇਆ, ਬਹੁਤ ਜ਼ਿਆਦਾ ਫਿਨਿਸ਼ਿੰਗ ਦਿੱਤੀ ਹੋਈ ਹੈ ਵਰਕ ਦੀ, ਦੇਖ ਸਕਦੇ ਹੋ ਤੁਸੀਂ। ਪੂਰਾ ਨੀਟ ਐਂਡ ਕਲੀਨ ਕੰਮ ਮਿਲੇਗਾ ਤੁਹਾਨੂੰ। ਪੰਜ ਮੀਟਰ ਦੀ ਕੱਟ ਰਹੇਗੀ ਜੀ, ਖੁੱਲਾ ਡੁੱਲਾ ਸੂਟ ਬਣੇਗਾ ਤੁਹਾਡਾ, ਜਿਵੇਂ ਮਰਜ਼ੀ ਤੁਸੀਂ ਰੈਡੀ ਕਰਵਾਓ।
ਤੇ ਤੁਸੀਂ ਸਾਡੇ ਕੋਲ ਸਟਿਚ ਕਰਵਾਉਣਾ ਚਾਹੁੰਦੇ ਹੋ, ਸਾਨੂੰ ਮੈਸੇਜ ਕਰ ਸਕਦੇ ਹੋ। ਤੁਸੀਂ ਵਿਦਆਊਟ ਸਟਿਚਿੰਗ ਬਾਈ ਕਰਨਾ, ਵਿਦਆਊਟ ਸਟਿਚਿੰਗ ਵੀ ਬਾਈ ਕਰ ਸਕਦੇ ਹੋ। ਸਕਰੀਨ ਦੇ ਉੱਪਰ ਤੁਹਾਨੂੰ ਇਹਨਾਂ ਦਾ ਪ੍ਰਾਈਸ ਸ਼ੋ ਹੋ ਰਿਹਾ। ਲਓ ਜੀ, ਫਿਰ ਵੀ ਤੁਹਾਡੇ ਅੰਦਰ ਕੋਈ ਸਵਾਲ ਹੈ ਤਾਂ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਫਸਟ ਕਲਰ ਆ ਗਿਆ ਜੀ ਇਹ ਵਾਲਾ, ਬਹੁਤ ਜ਼ਿਆਦਾ ਸੋਹਣਾ। ਲਓ ਜੀ, ਟੂ ਟੋਨ ਪਸ਼ਮੀਨਾ ਆ ਗਿਆ ਜੀ, ਬਹੁਤ ਜ਼ਿਆਦਾ ਪਿਆਰਾ ਕਲਰ, ਬਹੁਤ ਜ਼ਿਆਦਾ ਸੋਹਣਾ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਕਲਰ। ਤੇ ਪਹਿਲਾਂ ਵੀ ਇਹਦਾ ਬਹੁਤ ਵਧੀਆ ਰਿਸਪੌਂਸ ਰਿਹਾ, ਆਪਾਂ ਵੀਡੀਓ ਪਾਈ ਸੀ ਤੇ ਬਹੁਤ ਵਧੀਆ ਰਿਸਪੌਂਸ ਰਿਹਾ। ਤੇ ਲਓ ਜੀ, ਸੈਕਿੰਡ ਕਲਰ ਆ ਗਿਆ ਜੀ ਫਰੋਜ਼ੀ ਕਲਰ। ਇਹਦੀ ਕੰਨੀ ਤੋਂ ਪਤਾ ਲੱਗਦਾ ਜੀ, ਦੇਖੋ ਕਿ ਇਹਦਾ ਅਸਲ ਕਲਰ ਕੀ ਹੈ। ਇਹ ਦੇਖੋ, ਬਹੁਤ ਪਿਆਰੇ ਸੂਟ ਰੈਡੀ ਹੋਣਗੇ, ਫੁੱਲ ਗਰਮ ਸੂਟ ਨੇ ਜੀ ਇਹ। ਤੁਸੀਂ ਇਹਨੂੰ ਲਾਈਨਿੰਗ ਨਾਲ ਹੀ ਸੂਟ ਬਣਵਾਇਓ, ਵਿਦਆਊਟ ਲਾਈਨਿੰਗ ਸੂਟ ਨਹੀਂ ਬਣੇਗਾ ਜੀ ਇਹ। ਲਓ ਜੀ, ਅਗਲਾ ਕਲਰ ਚੈੱਕ ਕਰੋ। ਡਿਜ਼ਾਈਨ ਸੇਮ ਰਹੇਗਾ ਜੀ, ਕਲਰ ਚੇਂਜ ਆ ਗਿਆ, ਡਿਜ਼ਾਈਨ ਸੇਮ ਹੀ ਰਹੇਗਾ। ਦੇਖੋ, ਇਹ ਪਾਕਟ ਦਾ ਡਿਜ਼ਾਈਨ ਦਿੱਤਾ, ਤੁਸੀਂ ਪਾਕਟ ਬਣਵਾਣੀ ਹੈ ਬਣਵਾ ਸਕਦੇ ਹੋ। ਬਹੁਤ ਹੀ ਪਿਆਰਾ ਸੂਟ ਰੈਡੀ ਹੋਏਗਾ ਜੀ, ਬਹੁਤ ਜ਼ਿਆਦਾ ਸੋਹਣਾ। ਪੂਰੇ ਘੇਰੇ ਤੇ ਕੰਮ ਆਏਗਾ, ਚਾਕਾਂ ਦੇ ਉੱਪਰ ਕੰਮ ਆਏਗਾ। ਫੁੱਲ ਵਰਕ ਦੇਖੋ, ਫਿਨਿਸ਼ਿੰਗ ਚੈੱਕ ਕਰੋ ਵਰਕ ਦੀ, ਬਹੁਤ ਪਿਆਰੀ ਫਿਨਿਸ਼ਿੰਗ ਹੈ। ਕਲਰ ਬਹੁਤ ਜ਼ਿਆਦਾ ਪਿਆਰਾ। ਥੋੜੀ ਜਿਹੀ ਮੇਰੇ ਕੈਮਰੇ 'ਚ ਪ੍ਰੋਬਲਮ ਹੈ ਕਿ ਥੋੜੀ ਜਿਹੀ ਆਵਾਜ਼ ਦੀ ਪ੍ਰੋਬਲਮ ਆ ਰਹੀ ਹੈ, ਤੇ ਬਾਕੀ ਕੋਈ ਗੱਲ ਨਹੀਂ, ਜਲਦੀ ਅਸੀਂ ਆਪਣਾ ਕੈਮਰਾ ਚੇਂਜ ਕਰਾਂਗੇ ਤਾਂ ਤੁਹਾਨੂੰ ਪ੍ਰੋਪਰ ਇਹਦੀ ਵੌਇਸ ਸੁਣਿਆ ਕਰੇਗੀ ਜੀ। ਲਓ ਜੀ, ਚੈੱਕ ਕਰ ਲਓ, ਵਰਕ ਚੈੱਕ ਕਰੋ, ਬਹੁਤ ਜ਼ਿਆਦਾ ਨੀਟ ਐਂਡ ਕਲੀਨ ਕੰਮ ਕੀਤਾ ਹੋਇਆ। ਇਹ ਸਾਰਾ ਮਸ਼ੀਨ ਦਾ ਕੰਮ ਹੋਇਆ ਹੋਇਆ ਜੀ ਤੇ ਇਹ ਨੈਕ ਬਣਿਆ ਹੋਇਆ। ਤੁਸੀਂ ਇਹਦੇ ਨਾਲ ਦੁਪੱਟਾ ਕਿਵੇਂ ਦਾ ਲਾਈਕ ਕਰਦੇ ਹੋ, ਤੁਸੀਂ ਪਿਓਰ ਦਾ ਲੈਣਾ, ਤੁਸੀਂ ਸੈਮੀ ਦਾ ਲੈਣਾ, ਤੁਸੀਂ ਸਾਨੂੰ ਦੱਸ ਸਕਦੇ ਹੋ। ਕਲਰ ਬਹੁਤ ਜ਼ਿਆਦਾ ਸੋਹਣਾ ਜੀ, ਸਾਰੇ ਕਲਰ ਜਿੰਨੇ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਉਹ ਵੀ ਬਹੁਤ ਪਿਆਰਾ। ਇਹ ਆ ਗਿਆ ਸੈਕਿੰਡ ਕਲਰ, ਇਹ ਵੀ ਬਹੁਤ ਪਿਆਰਾ। ਇਹ ਕਲਰ ਰਹੇਗਾ ਜੀ ਪ੍ਰੋਪਰ। ਲਓ ਜੀ, ਚੈੱਕ ਕਰ ਲਓ। ਤੇ ਇੱਧਰ ਇਹਦੀਆਂ ਇਹਦੇ ਬਾਜੂ ਦੇ ਉੱਪਰ ਕੰਮ ਆ ਗਿਆ। ਲਓ ਜੀ, ਮੈਂ ਤੁਹਾਨੂੰ ਬਾਜੂ ਇੱਧਰ ਕਰਕੇ ਦਿਖਾਵਾਂ। ਡਬਲ ਵੇਲ ਰਹੇਗੀ ਜੀ ਬਾਜੂ ਦੇ ਉੱਪਰ। ਇਹਨੂੰ ਤੁਸੀਂ ਲੂਜ਼ ਫਿਟਿੰਗ 'ਚ ਬਾਜੂ ਬਣਵਾ ਸਕਦੇ ਹੋ। ਅਗਰ ਤੁਸੀਂ ਸਾਡੇ ਕੋਲ ਸਟਿਚ ਕਰਵਾ ਰਹੇ ਹੋ, ਤੁਸੀਂ ਸਾਨੂੰ ਦੱਸ ਸਕਦੇ ਹੋ। ਤੇ ਲਾਈਨਿੰਗ ਨਾਲ ਸੂਟ ਸਟਿਚ ਹੋਣਗੇ ਜੀ, ਥੋੜਾ ਜਿਹਾ ਕੀ ਲਾਈਨਿੰਗ ਲੱਗੇਗੀ ਇਹਦੇ, ਟੂ ਟੋਨ ਪਸ਼ਮੀਨੇ ਦੇ ਉੱਪਰ ਲਾਈਨਿੰਗ ਲੱਗੇਗੀ। ਲਓ ਜੀ, ਇਹ ਰਹੇਗੀ ਜੀ ਬਾਟਮ। ਲਓ ਜੀ, ਕਲਰ ਬਹੁਤ ਪਿਆਰਾ। ਅਗਰ ਤੁਹਾਨੂੰ ਇਹ ਕਲਰ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਕਲਰ ਸਾਰੇ ਬਹੁਤ ਡਿਫਰੈਂਟ ਨੇ, ਬਹੁਤ ਪਿਆਰਾ ਫੈਬਰਿਕ ਹੈ। ਇਹ ਫੈਬਰਿਕ ਨੂੰ ਕੁਝ ਨਹੀਂ ਹੁੰਦਾ, ਕੋਈ ਇਹਦੇ ਤੇ ਬੁਰ ਨਹੀਂ ਆਉਣੀ। ਜਿਹੜੀਆਂ ਭੈਣਾਂ ਨੇ ਸਾਡੇ ਕੋਲ ਬਾਈ ਕੀਤੇ ਹੋਏ ਨੇ, ਉਹਨਾਂ ਨੂੰ ਪਤਾ ਹੈ ਕਿ ਸਾਡਾ ਫੈਬਰਿਕ ਬਹੁਤ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ ਵਧੀਆ ਫੈਬਰਿਕ ਹੈ ਔਰ ਡਿਜ਼ਾਈਨ ਵੀ ਬਹੁਤ ਪਿਆਰਾ ਹੈ। ਚੈੱਕ ਕਰੋ, ਕਲਰ ਬਹੁਤ ਜ਼ਿਆਦਾ ਪਿਆਰਾ। ਲਓ ਜੀ, ਇਹ ਆ ਗਿਆ ਸੈਕਿੰਡ ਕਲਰ। ਇਹਦੇ ਵਿੱਚ ਮੈਂ ਤੁਹਾਨੂੰ ਤੀਸਰਾ ਕਲਰ ਵੀ ਦਿਖਾਣੀ ਆ। ਅਗਰ ਤੁਹਾਨੂੰ ਇਹ ਕਲਰ ਪਸੰਦ ਹੈ, ਤੁਸੀਂ ਮੈਨੂੰ ਮੈਸੇਜ ਕਰਕੇ ਆਪਣੀ ਬੁਕਿੰਗ ਕਰਵਾ ਸਕਦੇ ਹੋ।
ਲਓ ਜੀ, ਇਹ 'ਚ ਆ ਗਿਆ ਤੀਸਰਾ ਕਲਰ, ਬਹੁਤ ਜ਼ਿਆਦਾ ਸੋਹਣਾ। ਸਾਰੇ ਕਲਰ ਬਹੁਤ ਜ਼ਿਆਦਾ ਸੋਹਣੇ ਨੇ ਜੀ, ਸਾਰੇ ਕਲਰ ਬਹੁਤ ਪਿਆਰੇ ਨੇ। ਡਿਜ਼ਾਈਨ ਸੇਮ ਰਹੇਗਾ ਜੀ ਵਰਕ ਦਾ, ਜਸਟ ਕਲਰ ਚੇਂਜ ਆ ਗਿਆ। ਨੈਕ ਦਾ ਡਿਜ਼ਾਈਨ ਕੀਤਾ ਹੋਇਆ ਦੇਖੋ, ਬਹੁਤ ਸੋਹਣੇ। ਜਿਹੜੇ ਆਪਣੇ ਕਲਰ ਲਗਾਏ ਉਹ ਵੀ ਪੂਰੇ ਚੂਜ਼ ਕਰਕੇ ਲਾਏ ਹੋਏ ਨੇ। ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ, ਨੀਟ ਐਂਡ ਕਲੀਨ ਕੰਮ ਹੈ, ਦੇਖ ਸਕਦੇ ਹੋ ਤੁਸੀਂ। ਨੈਕ ਦਾ ਡਿਜ਼ਾਈਨ ਕੀਤਾ ਗਿਆ ਇਹ। ਤੇ ਲਓ ਜੀ, ਆ ਗਿਆ ਘੇਰਾ ਤੇ ਚਾਕ। ਆ ਇਹਦੇ ਨਾਲ ਦੁਪੱਟਾ ਤੁਸੀਂ ਇਸ ਕਲਰ ਦਾ ਰੱਖਣਾ ਚਾਹੁੰਦੇ ਹੋ, ਇਸ ਕਲਰ ਦਾ ਰੱਖ ਸਕਦੇ ਹੋ, ਕੰਟਰਾਸਟ ਕਰ ਸਕਦੇ ਹੋ। ਅਗਰ ਤੁਸੀਂ ਬੇਸ ਕਲਰ ਦਾ ਰੱਖਣਾ, ਬੇਸ ਕਲਰ ਦਾ ਰੱਖ ਸਕਦੇ ਹੋ, ਇਹ ਤੁਹਾਡੀ ਚੋਇਸ ਹੈ। ਅਗਰ ਤੁਸੀਂ ਕਹਿ ਰਹੇ ਹੋ ਕਿ ਸਾਨੂੰ ਕਿ ਅਸੀਂ ਖੁਦ ਡਾਈ ਕਰਕੇ ਦਈਏ, ਤੇ ਅਸੀਂ ਆਪਣੀ ਚੋਇਸ ਦੇ ਅਕੋਰਡਿੰਗ ਵੀ ਇਹਦੇ ਨਾਲ ਦੁਪੱਟਾ ਜਿਹੜਾ ਸਹੀ ਲੱਗੇਗਾ ਉਹ ਰੈਡੀ ਕਰਕੇ ਤੁਹਾਨੂੰ ਦੇ ਦਾਂਗੇ। ਜੋ ਦੁਪੱਟੇ ਦੇ ਚਾਰਜੇਸ ਨੇ ਉਹ ਅਲੱਗ ਰਹਿਣਗੇ। ਜਿਹੜੇ ਇਕੱਲੇ ਤੁਹਾਨੂੰ ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ ਜੀ, ਉਹ ਇਕੱਲੇ ਸਿਰਫ ਸੂਟ ਦੇ ਹੋ ਰਹੇ ਨੇ, ਵਿਦਆਊਟ ਦੁਪੱਟਾ ਪ੍ਰਾਈਸ ਸ਼ੋ ਹੋ ਰਹੇ ਨੇ। ਔਰ ਵਰਕ ਦੀ ਫਿਨਿਸ਼ਿੰਗ ਚੈੱਕ ਕਰੋ, ਬਹੁਤ ਸੋਹਣੀ ਫਿਨਿਸ਼ਿੰਗ ਆ ਕੀਤੀ ਗਈ ਹੈ, ਦੇਖੋ। ਤੇ ਇਹ ਆ ਗਏ ਜੀ ਬਾਜ਼ੂ। ਲਓ ਜੀ, ਇਹ ਰਹੇਗੀ ਬਾਟਮ। ਇਹ ਬਾਟਮ ਦੇ ਉੱਪਰ ਕੰਮ ਕੀਤਾ ਹੋਇਆ। ਇਹ ਸਟ੍ਰੇਟ ਬਾਟਮ ਬਣ ਜਾਏਗੀ, ਅਗਰ ਤੁਸੀਂ ਕੁੰਦਿਆਂ ਵਾਲੀ ਬਣਾਣੀ, ਕੁੰਦਿਆਂ ਵਾਲੀ ਬਣ ਜਾਏਗੀ। ਕਲਰ ਚੈੱਕ ਕਰ ਲਓ ਜੀ, ਤੇ ਵੀਡੀਓ ਪਲੀਜ਼ ਸਕਿਪ ਨਾ ਕਰਿਓ। ਵੀਡੀਓ ਦੇ ਵਿੱਚ ਤੁਹਾਨੂੰ ਪ੍ਰੋਪਰ ਜਿਹੜਾ ਕਲਰ ਵਗੈਰਾ ਉਹ ਫਿਰ ਨਿਕਲ ਜਾਂਦਾ। ਫਟਾਫਟ ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਦਿਓ ਤਾਂ ਉਹ ਸਕਰੀਨਸ਼ਾਟ ਜਿਹੜਾ ਕਲੀਅਰ ਨਹੀਂ ਆਉਂਦਾ। ਲਓ ਜੀ, ਚੈੱਕ ਕਰੋ, ਬਹੁਤ ਸੋਹਣਾ ਡਿਜ਼ਾਈਨ ਹੈ। ਬਹੁਤ ਜ਼ਿਆਦਾ ਹੈਵੀ ਕੰਮ ਨਹੀਂ ਕੀਤਾ ਹੋਇਆ, ਨੈਕ ਦਾ ਕੰਮ ਹੈ ਤੇ ਘੇਰਾ ਤੇ ਚਾਕਾਂ ਦਾ ਕੰਮ ਹੈ। ਪਾਕਟ ਬਣੀਆਂ ਹੋਈਆਂ ਨੇ, ਤੁਸੀਂ ਪਾਕਟ ਬਣਵਾ ਸਕਦੇ ਹੋ। ਲਓ ਜੀ, ਡਿਜ਼ਾਈਨ ਚੈੱਕ ਕਰੋ, ਬਹੁਤ ਜ਼ਿਆਦਾ ਪਿਆਰਾ। ਲਓ ਜੀ, ਅਗਰ ਤੁਹਾਨੂੰ ਇਹ ਸੂਟ ਪਸੰਦ ਹੈ, ਤੁਸੀਂ ਮੈਨੂੰ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਸਾਰੇ ਹੀ ਸੂਟ ਬਹੁਤ ਪਿਆਰੇ ਨੇ, ਸਾਰੇ ਕਲਰ ਜਿਹੜੇ ਨੇ ਬਹੁਤ ਪਿਆਰੇ ਨੇ। ਡਿਜ਼ਾਈਨ ਸਾਰਿਆਂ ਦਾ ਸੇਮ ਰਹੇਗਾ, ਜਸਟ ਕਲਰ ਅਲੱਗ-ਅਲੱਗ ਆ ਗਏ। ਲਓ ਜੀ, ਨੈਕਸਟ ਕਲਰ ਆ ਗਿਆ। ਨੈਕਸਟ ਕਲਰ ਵੀ ਬਹੁਤ ਜ਼ਿਆਦਾ ਪਿਆਰਾ। ਐਵੇਂ ਦਾ ਡਿਜ਼ਾਈਨ ਕੁਝ ਬਣੇਗਾ, ਦੇਖ ਸਕਦੇ ਹੋ ਤੁਸੀਂ। ਪਾਕਟ ਦਾ ਕੰਮ ਆ ਗਿਆ, ਘੇਰੇ ਦਾ ਆ ਗਿਆ, ਨੈਕ ਆ ਗਿਆ ਤੇ ਬਾਜ਼ੂ ਆ ਗਿਆ। ਲਓ ਜੀ, ਇਹ ਵੀ ਟੋਨ ਬਹੁਤ ਸੋਹਣੀ ਹੈ ਜੀ, ਬਹੁਤ ਪਿਆਰਾ ਕਲਰ ਹੈ। ਲਓ ਜੀ, ਫਟਾਫਟ ਆਪਣਾ ਆਰਡਰ ਦੇਈ ਜਾਇਓ। ਕਲਰ ਚੈੱਕ ਕਰੋ ਜੀ, ਨੈਕ ਚੈੱਕ ਕਰੋ, ਬਹੁਤ ਸੋਹਣਾ ਨੈਕ ਨੂੰ ਆਪਾਂ ਨੇ ਵਰਕ ਦਿੱਤਾ, ਬਹੁਤ ਪਿਆਰਾ ਨੀਟ ਐਂਡ ਕਲੀਨ ਕੰਮ ਮਿਲੇਗਾ। ਯੈਲੋ ਕਲਰ ਦੇ ਵਿੱਚ ਫਲਾਵਰ ਦਿੱਤੇ ਹੋਏ ਨੇ। ਤੁਸੀਂ ਐਵੇਂ ਦਾ ਦੁਪੱਟਾ ਕਰਨਾ ਜਾਂ ਤੁਸੀਂ ਡਬਲ ਡਾਈ ਕਰਨਾ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਤੇ ਇਹ ਆ ਗਿਆ ਜੀ ਘੇਰੇ ਤੇ ਚਾਕਾਂ ਦਾ ਕੰਮ। ਕਲਰ ਬਹੁਤ ਪਿਆਰਾ ਜੀ।
ਲਓ ਜੀ, ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆ, ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਤੇ ਮੈਂ ਹਰੇਕ ਜਦੋਂ ਵੀ ਤੁਹਾਨੂੰ ਸੂਟ ਖੋਲ ਕੇ ਦਿਖਾਨੀ ਆ, ਉਹਦੇ ਵਿੱਚ ਪ੍ਰੋਪਰ ਦੱਸਦੀ ਆ, ਬਾਜੂ ਦਿਖਾਨੀ ਆ, ਹਨਾ, ਜੋ ਵੀ ਵਰਕ ਹੋਇਆ ਹੁੰਦਾ। ਇੱਧਰ ਬਾਜੂ ਤੇ ਕੰਮ ਆ ਗਿਆ ਤੇ ਸੇਮ ਹੀ ਬਾਟਮ ਦੇ ਉੱਪਰ ਕੰਮ ਆ ਗਿਆ ਜੀ। ਬਾਟਮ ਤੇ ਵੀ ਫੁੱਲ ਵਰਕ ਮਿਲੇਗਾ, ਬਾਜੂ ਤੇ ਵੀ ਫੁੱਲ ਵਰਕ ਮਿਲੇਗਾ। ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਸਟ੍ਰੇਟ ਬਾਟਮ ਬਣੇਗੀ। ਬਾਟਮ ਦੇ ਉੱਪਰ ਅਲੱਗ ਤੋਂ ਵਰਕ ਕੀਤਾ ਹੋਇਆ ਤੇ ਇਧਰ ਬਾਜੂ ਦੇ ਉੱਪਰ ਵਰਕ ਆ ਗਿਆ। ਤੇ ਸੇਮ ਹੀ ਤੁਹਾਨੂੰ ਮੈਂ ਪਹਿਲਾਂ ਦਿਖਾਇਆ ਫਰੰਟ ਜਿਹੜਾ ਘੇਰਾ, ਚਾਕ, ਪਾਕਟ ਬਣੇ ਹੋਏ ਨੇ ਤੇ ਨੈਕ ਦਾ ਡਿਜ਼ਾਈਨ। ਵਰਕ ਤੁਹਾਨੂੰ ਫੁੱਲ ਮਿਲੇਗਾ ਜੀ, ਬਾਟਮ ਦੇ ਉੱਪਰ ਵੀ ਵਰਕ ਮਿਲੇਗਾ। ਠੀਕ ਹੈ ਜੀ। ਲਓ ਜੀ, ਚੈੱਕ ਕਰ ਲਓ, ਇੱਕ ਵਾਰੀ ਹੋਰ ਚੈੱਕ ਕਰ ਲਓ ਜੀ। ਤੁਹਾਨੂੰ ਅਗਰ ਇਹ ਸੂਟ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਮੈਸੇਜ ਕਰ ਸਕਦੇ ਹੋ। ਕਲਰ ਬਹੁਤ ਸੋਹਣਾ, ਕੋਈ ਕਲਰ ਵੀ ਛੱਡਣ ਵਾਲਾ ਨਹੀਂ। ਫਟਾਫਟ ਤੁਸੀਂ ਆਪਣੇ ਲਈ ਆਰਡਰ ਕਰ ਲਿਓ। ਤੇ ਇੱਕ ਸੂਟ ਆਪਣੇ ਕੋਲ ਹੋਰ ਹੈ ਜੀ, ਇਹ ਆਪਾਂ ਨੇ ਰਾਮਟੈਕਸ ਪਸ਼ਮੀਨੇ ਦੇ ਉੱਪਰ ਰੈਡੀ ਕੀਤਾ ਜੀ। ਬਹੁਤ ਸੋਹਣਾ ਕਲਰ ਹੈ ਜੀ, ਯੈਲੋ ਜਿਹਾ, ਤੇ ਇਹਦਾ ਡਿਜ਼ਾਈਨ ਕੁਝ ਆਪਾਂ ਨੇ ਇਸ ਤਰ੍ਹਾਂ ਕੀਤਾ। ਲਓ ਜੀ, ਨੈਕ ਦਾ ਕੰਮ ਦਿੱਤਾ ਹੋਇਆ, ਬਹੁਤ ਜ਼ਿਆਦਾ ਸੋਹਣਾ ਨੈਕ ਬਣਾਇਆ ਹੋਇਆ, ਬਹੁਤ ਹੀ ਪਿਆਰਾ ਲੱਗ ਰਿਹਾ। ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਪਿਆਰੇ ਨੇ। ਇਹ ਯੈਲੋ ਕਲਰ ਆ ਗਿਆ ਜੀ, ਲਾਈਟ ਜਿਹਾ, ਜਿਹਨੂੰ ਆਪਾਂ ਸਰੋਂ ਫੁੱਲਾ ਕਲਰ ਕਹਿੰਦੇ ਨੇ, ਉਹ ਕਲਰ ਹੈ। ਅਗਰ ਤੁਹਾਨੂੰ ਇਹ ਕਲਰ ਪਸੰਦ ਹੈ, ਤੁਸੀਂ ਐਵੇਂ ਰੈਡੀ ਕਰਵਾ ਸਕਦੇ ਹੋ। ਰਾਮਟੈਕਸ ਦਾ ਪਸ਼ਮੀਨਾ ਰਹੇਗਾ। ਇਹਦੇ 'ਚ ਤੁਹਾਨੂੰ ਕੋਈ ਵੀ ਕਲਰ ਪਸੰਦ ਹੈ, ਤੁਸੀਂ ਕਿਸੇ ਵੀ ਕਲਰ ਤੇ ਵਰਕ ਕਰਵਾ ਸਕਦੇ ਹੋ। ਲਓ ਜੀ, ਇਹ ਆ ਗਿਆ ਜੀ, ਦੋਨਾਂ ਕੋਰਨਰ ਤੇ ਫਲਾਵਰ ਆ ਗਏ। ਬਹੁਤ ਜ਼ਿਆਦਾ ਨੀਟ ਐਂਡ ਕਲੀਨ ਕੰਮ ਮਿਲੇਗਾ ਜੀ ਤੁਹਾਨੂੰ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ। ਬਿਲਕੁਲ ਹੈਵੀ ਨਹੀਂ ਸੂਟ ਹੈਗਾ ਜੀ, ਬਿਲਕੁਲ ਲਾਈਟ weight ਹੈ। ਦੇਖੋ, ਕੁਝ ਇਸ ਤਰ੍ਹਾਂ ਦੀ ਲੁੱਕ ਆਏਗੀ। ਨੈਕ ਬਣਿਆ ਹੋਇਆ ਤੇ ਚਾਕਾਂ ਦੇ ਉੱਪਰ ਕੰਮ ਕੀਤਾ ਹੋਇਆ। ਲਓ ਜੀ, ਇਹ ਰਾਮਟੈਕਸ ਦਾ ਪਸ਼ਮੀਨਾ ਰਹੇਗਾ। ਇਹ ਕੀਤਾ ਜੀ ਆਪਾਂ ਨੇ ਬਾਹਾਂ ਦੇ ਉੱਪਰ ਕੰਮ। ਇਹ ਤੁਸੀਂ ਲੂਜ਼ ਬਾਹਾਂ ਬਣਵਾ ਸਕਦੇ ਹੋ। ਤੁਹਾਨੂੰ ਪਤਾ ਹੈ ਕਿ ਜਿਵੇਂ ਸਰਦੀ ਦੇ ਵਿੱਚ ਥੋੜਾ ਜਿਹਾ ਆਪਾਂ ਲੂਜ਼ ਹੀ ਫਿਟਿੰਗ ਰੱਖਦੇ ਆ ਸੂਟ, ਤਾਂ ਲੂਜ਼ ਫਿਟਿੰਗ ਦੇ ਵਿੱਚ ਬਹੁਤ ਪਿਆਰੇ ਬਣੇ ਬਣਨਗੇ ਜੀ ਬਾਜੂ ਇਹਦੇ। ਇਹ ਤੁਸੀਂ ਐਨੀ ਕਲਰ ਤੇ ਬਣਵਾ ਸਕਦੇ ਹੋ, ਕਲਰ ਚੋਇਸ ਤੁਸੀਂ ਦੱਸ ਸਕਦੇ ਹੋ। ਤੇ ਸੇਮ ਹੀ ਬੈਕ ਤੇ ਆਏਗਾ ਜੀ ਵਰਕ, ਸੇਮ ਹੀ ਬੈਕ ਤੇ ਆ ਗਿਆ, ਦੋਨਾਂ ਕੋਰਨਰ ਤੇ, ਨੀਚੇ ਘੇਰੇ ਤੇ ਬੈਕ ਨੈਕ ਆ ਗਿਆ। ਇਹ ਬੈਕ ਸਾਈਡ ਆ ਗਈ ਜੀ, ਦੇਖ ਲਓ, ਤੇ ਇਹ ਫਰੰਟ ਆ ਗਿਆ ਜੀ। ਅਗਰ ਤੁਹਾਨੂੰ ਇਹ ਸੂਟ ਪਸੰਦ ਆ, ਤੁਸੀਂ ਕਿਸੇ ਕਲਰ ਤੇ ਕਰਵਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਲਓ ਜੀ, ਇਹ ਸੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਜੇ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਹਾਂ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।